ਕੀਤਾ ਹੈ ਜੀ। ਨਛੱਤਰ ਗਿੱਲ ਬਾਈ ਦੀ ਸੀਗੀ ਜੀ ਗੁੱਸਾ ਨਾ ਕਰੀਂ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਆ। ਦਿਲਜੀਤ ਦੀ ਇਸ਼ਕ ਦਾ ਊੜਾ ਆੜਾ ਦਾ ਫਿਲਮ ਉਹਦਾ ਕੈਸਟ ਦਾ ਗਾਣਾ ਸੀਗਾ ਟੁੱਟ ਜੂ ਤੜਕ ਕਰਕੇ, ਗਿੱਪੀ ਬਾਈ ਦੀ, ਇਸ ਤਰ੍ਹਾਂ ਕਰਕੇ ਰਵਿੰਦਰ ਗਰੇਵਾਲ ਜੀ, ਇੰਦਰਜੀਤ ਟਿੱਕੂ ਜੀ, ਇਹਨਾਂ ਸਾਰਿਆਂ ਨਾਲ ਮੈਂ ਆਪ ਖੁਦ ਭੰਗੜਾ ਪਰਫਾਰਮ ਕੀਤਾ ਜੀ।
ਪ੍ਰਧਾਨ ਜੀ, ਜ਼ਿਆਦਾ ਪੰਜਾਬੀ ਫਿਲਮਾਂ ਕੀਤੀਆਂ ਜਾਂ ਜ਼ਿਆਦਾ ਹਿੰਦੀ ਕੀਤੀਆਂ, ਸਾਊਥ ਦੀਆਂ ਕੀਤੀਆਂ ਜਾਂ ਜਿਹੜੇ ਗੀਤਾਂ ਦੇ ਵਿੱਚ ਕੰਮ ਕੀਤਾ ਤੁਸੀਂ, ਗੀਤਾਂ ਦੇ ਵਿੱਚ ਵੀ ਅੱਜ ਕੱਲ੍ਹ ਫਿਲਮ ਵਰਗਾ ਹੀ ਮਾਹੌਲ ਹੁੰਦਾ ਲਗਭਗ ਜੇ ਮੰਨੀਏ ਤਾਂ, ਜ਼ਿਆਦਾ ਰੁਝਾਨ ਤੁਹਾਡਾ ਗੀਤਾਂ ਵਾਲੀ ਸਾਈਡ ਰਿਹਾ ਹੈ ਜਾਂ ਫਿਲਮਾਂ ਵਾਲੀ ਸਾਈਡ ਰਿਹਾ ਹੈ ਜਾਂ ਕਿਸੇ ਹੋਰ ਸਾਈਡ ਰਿਹਾ?
ਗੱਲ ਭੱਟੀ ਸਾਹਿਬ ਰੁਝਾਨ ਦੀ ਨਹੀਂ ਹੈ, ਜਦੋਂ ਆਪਣਾ ਕਿੱਤਾ ਹੀ, ਜਦੋਂ ਆਪਣਾ ਕਰਮ ਹੀ ਇਹ ਚੀਜ਼ ਹੈਗੀ ਹੈ, ਜਦੋਂ ਆਪਾਂ ਕੰਮ ਹੀ ਇਹ ਚੀਜ਼ ਕਰਨਾ ਚਾਹੁੰਦੇ ਹਾਂ, ਤਾਂ ਉਹਦੇ ਵਿਚਕਾਰ ਮੈਨੂੰ ਨਹੀਂ ਲੱਗਦਾ ਵੀ ਕੋਈ ਕੰਮ ਦੇ ਵਿਚਕਾਰ ਕੋਈ ਚੀਜ਼ ਛੋਟੀ ਹੈ ਜਾਂ ਕੁਝ ਵੱਡੀ ਹੈ। ਕੰਮ ਦਾ ਇਹ ਹੁੰਦਾ ਸੀਗਾ, ਜਿਵੇਂ ਆਪਾਂ ਪਹਿਲਾਂ ਵੀਡੀਓ ਦਾ ਟਾਈਮ ਸੀਗਾ ਤਾਂ ਗਾਣਿਆਂ 'ਚ ਕਰ ਪਰਫਾਰਮ ਕੀਤਾ, ਗਾਣਿਆਂ ਤੋਂ ਬਾਅਦ।